ਇਹ ਆ ਜੀ Chandigarh ਦਾ ਸਾਈਨ, ਇਹਦਾ ਮਤਲਬ ਕੁਝ ਨਹੀਂ ਪਤਾ ਮੈਨੂੰ ਇਹਦਾ ਮਤਲਬ ਹੈ ਕੀ। ਮਤਲਬ ਦੋ ਰੋਲ ਕਰਾਏ ਆ, ਇੱਕ ਆ ਚਾਂਪ ਵਾਲਾ, ਇੱਕ ਆ ਪਨੀਰ ਵਾਲਾ। ਇੱਧਰ ਲਿਆ ਮਸਾਲੇ ਵੇਖੋ ਲਾਏ ਇਹਨਾਂ ਨੇ ਐ। ਆਜੋ ਭਰਾ, ਮਰਜ਼ੀਆਂ ਕਰਨੀਆਂ ਤੁਸੀਂ। ਕੀ ਹੈ ਦੱਸ ਮਿੱਤਰੋ, ਇੱਧਰ ਫਰੇਮ ਲਿਆ ਕੇ ਬਾਈਸੈਪ, ਬਾਈਸੈਪ, ਟ੍ਰਾਈਸੈਪ ਹੁਣ। ਮਿੱਤਰੋ, ਅੱਜ ਦਾ ਦਿਨ ਬੈਸਟ ਹੀ। ਹਾਈ ਗਾਇਸ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Vlog ਦੀ ਸਟਾਰਟਿੰਗ ਇੱਥੋਂ ਹੋਣੀ ਨਾ, ਇਹਦੇ ਮਾਂ ਦੇ ਉੱਤੇ ਨਹੀਂ ਤੇਰੇ ਜਿੱਦਾਂ ਜਾਨ ਜੀ। ਇਹ ਵੀਡੀਓ ਫੋਟੋਆਂ ਖਿੱਚਣੀਆਂ ਸੌਖੀਆਂ ਵਾ। ਹੋਰ ਕੀ ਭਰਾਵਾ। ਅੱਗੋਂ ਪਿੱਛੋਂ ਮੈਨੂੰ ਸ਼ਿਕਾਇਤ ਹੁੰਦੀ ਸੀ ਵੀ ਘਰੇ ਸੋਹਣੀ ਪੱਗ ਬੰਨ੍ਹ ਜਾਂਦੀ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਬੰਨ੍ਹਦੀ ਨਹੀਂ। ਬਟ ਐਡੀਆਂ ਸੋਹਣੀਆਂ, ਐਡੀਆਂ ਪਿਆਰੀਆਂ ਪੱਗਾਂ ਬੱਝੀਆਂ ਨਾ ਸਾਡੀਆਂ, ਐਂਡ ਕਰਾ ਦੀ ਐਂਡ। ਹੈਂ ਦੱਸੋ ਵੀ ਬੱਝੀ ਕਿਹੜੀ ਸੋਹਣੀ ਪੱਗ। ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੇ ਅੱਜ ਹੈ ਜੀ ਲਾਸਟ ਡੇ Chandigarh 'ਚ, ਤੇ ਅੱਜ ਅਸੀਂ ਜਾਵਾਂਗੇ ਸੁਖਨਾ ਲੇਕ। ਜੱਟਾਂ ਦੇ ਮੁੰਡੇ ਤਿਆਰ ਨੇ ਸੋਰੀ ਸੁਨਿਆਰਿਆਂ ਦੇ।
ਉਹ ਕੀ ਕਹਿੰਦੇ ਆ?
ਮਿੱਤਰੋ, ਆਊਟਫਿਟ ਚੈੱਕ ਕਰੋ।
ਯਾਰ ਟੀ-ਸ਼ਰਟ ਦਾ ਦਿੱਤਾ ਤੇ ਨਿਕਲੀ ਗਈ ਦੂਰ ਹੋਈ।
ਆ ਬੈਗ ਫੜ ਲਾ, ਨਿਕਲੀ ਜਲਦੀ ਨਿਕਲੀ ਭਰਾ, ਬਹੁਤ ਲੇਟ ਹੋ ਗਏ ਆ। ਅੱਜ ਦਾ Vlog ਇੰਟਰਸਟਿੰਗ ਹੋਣ ਵਾਲਾ ਪੂਰਾ ਘੈਂਟ, ਐਂਡ ਤੱਕ ਜ਼ਰੂਰ ਵੇਖਿਓ, ਠੀਕ ਹੈ? ਤੇ ਲੋਕ ਲਾ ਦੇ, ਚੱਲੀਏ ਆਪਾਂ।
ਟਿਸ਼ੂ ਲੈ ਕੇ ਮੈਂ ਸਾਫ਼ ਕਰ ਲਾ ਸ਼ੀਸ਼ਾ ਵਾਲਾ।
ਕਿਵੇਂ?
ਟਿਸ਼ੂ ਲੈ ਕੇ ਮੈਂ ਟਿਸ਼ੂ ਸਾਫ਼ ਕਰ ਸ਼ੀਸ਼ਾ ਵਾਲਾ।
ਹਾਂ। ਹਾਂ ਵੇ, ਤੂੰ ਹੈਗਾ ਤੇ ਤੇਰੇ ਨਾਲ ਨਾ ਕਰਦਾ ਫੜ ਕੇ ਮੂੰਹ ਤੇਰਾ।
ਸੀ ਕਰਦੇ।
Thank you. ਚੱਲ ਆਵੇ। ਮੌਸਮ ਮਿੱਤਰੋ ਅੱਜ ਫੇਰ ਬੜਾ ਸੋਹਣਾ ਹੋਇਆ ਪਿਆ, ਠੰਡੀ ਠੰਡੀ ਹਵਾ ਚੱਲਣ ਦੀ ਆ। ਮਿੱਤਰੋ, ਆ ਹੋਟਲ ਦੇ ਉੱਤੇ ਹੀ ਸਾਰੀ ਮਾਰਕੀਟ ਆ ਥੱਲੇ, ਇਹ ਬੜਾ ਸੌਖਾ ਸਾਨੂੰ ਹਨਾ, ਸਾਰੀ ਮਾਰਕੀਟ ਆ ਅੱਗੇ ਤੱਕ। ਆਹ ਵੇਖ ਲਓ, ਇੱਥੋਂ ਸ਼ੁਰੂ ਹੁੰਦੀ ਜੇ ਉਹ ਉੱਥੋਂ ਤੱਕ ਮਾਰਕੀਟ ਹੀ ਆ ਸਾਰੀ।
ਕਹਿੰਦਾ ਹੋਟਲ ਜਾਣਾ ਹੋਣਾ
ਇਹ ਹੈ ਵੀ ਜਮਾਂ ਹੀ ਸਾਰਾ ਕੁਝ ਮਿਲ ਜਾਂਦਾ ਇੱਥੋਂ almost. Medical shops are there and food outlets are there.
ਉਧਰ ਵੀ ਹੈ।
And bus are there, you are here. Please bro, walk here. ਥੋੜਾ ਜਿਹਾ ਅੰਦਰ ਕਰਕੇ ਸਾਲਾ ਉਹਨੇ ਡਾਕ ਲੈ ਜਾਣਾ। ਮੈਂ ਕਿੱਥੋਂ ਲੱਭੂੰਗਾ ਆਪਣੇ ਹੀਰੇ ਵਰਗਾ ਮਝੈਲ ਮਿੱਤਰ?
ਪਰ ਨਜ਼ਰ ਲੱਗੀ ਇਹਦੀ ਗੰਦੀ ਆ।
ਕੱਲ ਜਿੰਨਾ ਮੂਡ ਖਰਾਬ ਸੀ, ਅੱਜ ਓਨਾ ਵਧੀਆ ਦਿਨ ਚੜਿਆ।
ਵਧੀਆ ਆ, ਪਰ ਨਜ਼ਰ ਬੜੀ ਮਾੜੀ ਸੀ। ਮੈਂ ਤੇ ਮੰਨ ਗਿਆ, ਪੱਕਾ ਮੰਨ ਗਿਆ।
ਹੱਥ ਥੱਕ ਜਾਂਦਾ ਯਾਰ, ਬੜਾ ਔਖਾ ਹੀ ਇਹਨੂੰ ਕੰਟੀਨਿਊਸਲੀ ਫੜੀ ਰੱਖਣਾ ਐ।
ਮੈਂ ਡਿੱਗ ਜੂਗਾ।
ਇੱਥੇ ਨਹੀਂ ਉਹ Amritsar ਵਾਲੀ ਫੀਲ ਹੁੰਦੀ ਐ ਵਾਲੀ। ਲੋ ਮਿੱਤਰੋ, ਸੁਖਨਾ ਲੇਕ ਤੇ ਪਹੁੰਚ ਚੁੱਕੇ ਆ। ਅੱਛਾ, ਵੀਕ ਡੇਜ਼ ਦੇ ਵਿੱਚ ਆਉਣ ਦਾ ਇਹ ਆ ਵੀ ਰਸ਼ ਤੁਹਾਨੂੰ ਘੱਟ ਮਿਲੂਗਾ, ਫੋਟੋਆਂ ਸੋਹਣੀਆਂ ਆਉਣਗੀਆਂ। ਠੀਕ ਹੈ ਨਾ, ਬੰਦੇ ਘਿਰੇ ਹੋਏ ਨਹੀਂ ਵੇਖਣਗੇ। ਵਿਊ ਐਡਾ ਪਿਆਰਾ ਵਾ ਨਾ, ਅੱਗੇ ਜਾ ਕੇ ਤੁਹਾਨੂੰ ਵਿਖਾਉਣਾ, ਚੈੱਕ ਕਰਾਉਣਾ ਮੈਂ। ਮਿੱਤਰੋ, ਆ ਜੇ ਵਿਊ, ਪਹਾੜ ਦਿਖਦੇ ਵੇ ਤੁਹਾਨੂੰ ਦੂਰੋਂ ਦੂਰੋਂ। ਉਹ ਜੇ ਪਹਾੜ, ਕਰਾਊਡ ਬਹੁਤ ਘੱਟ ਤੇ ਇਹਦਾ ਹੀ ਫਾਇਦਾ ਵਾ ਵੀਕ ਡੇਜ਼ ਦੇ ਵਿੱਚ। ਸੋਹਣੀਆਂ ਫੋਟੋਆਂ ਖਿੱਚ ਗਈਆਂ ਹੁਣ। ਧਿਆਨ ਨਾਲ ਹੀ ਡਿੱਗ ਨਾ ਜਾਈਂ। ਤੇਰੋ ਰੀਲਾਂ ਬਣਾਉਂਦੇ ਬਣਾਉਂਦੇ ਹੁਣੇ ਨਾ ਮੈਂ ਗੌਰ ਕੀਤਾ ਵੀ ਉੱਥੇ ਧੁੱਪ ਪੈਂਦੀ। ਮੈਂ ਕਿਹਾ ਚਲੋ ਇੱਕ ਵਾਰੀ ਫੇਰ ਬਣਾ ਦਈਏ। ਧੁੱਪ ਪੈਂਦੀ ਉੱਥੇ ਉਹ ਵਾਲੀ ਸਾਈਡ, ਬਟ ਇੱਧਰ ਕੋਈ ਧੁੱਪ ਨਹੀਂ ਹੈਗੀ। How is it possible, bro? ਉੱਧਰ ਧੁੱਪ ਆ, ਇੱਧਰ ਕੁਝ ਨਹੀਂ ਆ। ਹਾਂ,
ਚਲ ਮੇਰੀ ਬਣਾ ਰਹੀ, ਫਿਰ ਤੇਰੀ ਬਣਾਉਂਗਾ।
ਪਹਿਲਾਂ ਮੇਰੀ ਬਣਾ,
ਉਹ ਤੈਨੂੰ ਲੱਗੂ ਨਾ ਪਤਾ ਕਿਵੇਂ ਬਣਾਉਣੀ ਆ।
ਪਹਿਲਾਂ ਮੇਰੀ। ਉਧਰੋਂ ਫੋਟੋ ਸ਼ੂਟ ਕੰਪਲੀਟ ਕਰਕੇ ਮਿੱਤਰੋ ਆ ਗਏ ਆਪਾਂ ਇੱਥੇ। ਇਹ ਆ ਜੀ Chandigarh ਦਾ ਸਾਈਨ, ਇਹਦਾ ਮਤਲਬ ਕੁਝ ਨਹੀਂ ਪਤਾ ਮੈਨੂੰ ਇਹਦਾ ਮਤਲਬ ਹੈ ਕੀ। ਠੀਕ ਹੈ, ਹੁਣ ਫੋਟੋ ਖਿੱਚਾਂਗੇ ਮਿੱਤਰੋ।
ਐ ਕਰਕੇ ਲੋਕਾਂ
ਨਹੀਂ, ਉਹਦੇ ਵਿੱਚ ਬਹਿ।
ਦਿੱਲੀ ਮੁੰਡੇ ਫੋਟੋ ਫੋਟੋ ਕਰਦੇ ਐ
ਹਾਂ, ਬਸ ਬਸ, ਪੈਨਸਲ ਪੈਂਟਾਂ ਦੇ ਨਾਲ।
ਐ ਕਰਕੇ।
ਹੁਣ ਦੱਸ, ਝੂਟਾ ਲੈਣਾ ਦਿਲ ਕਰਨ ਦਿਆ ਹੈ?
ਆਹੋ।
ਮੇਰਾ ਨਹੀਂ ਕਰਨ ਦਾ। ਕੱਲ ਜਾਣ ਲੱਗਿਆ ਲੈ ਲਈਏ।
ਪਾਗਲ ਹੈ ਦੱਸ ਭਰਾ, ਜਾਣ ਲੱਗਿਆ ਨੀ, ਕੱਲ ਫਿਰ ਨਿਕਲਣਾ ਆਪਾਂ ਟਾਈਮ ਨਾਲ।
ਯਾਰ, ਮੇਰਾ ਦਿਲ ਨਹੀਂ ਕਰਨ ਦਾ, ਹਨੇਰਾ ਜਿਹਾ ਪੈ ਗਿਆ ਵਾ। ਲਈਏ ਝੂਟਾ ਲੈਣਾ
ਤੁਹਾਨੂੰ ਪਤਾ ਹੁੰਦਾ, ਬਸ ਫੋਟੋਆਂ ਤੁਹਾਨੂੰ ਪਈ ਹੁੰਦੀ ਕਿ ਇੱਕ ਜਗ੍ਹਾ 300-400 ਫੋਟੋ ਖਿੱਚਣੀ ਆ ਆਪਾਂ।
ਤੇ ਖਿੱਚਣੀ ਨਹੀਂ ਆ। ਆ ਯਾਰ, ਇੱਥੇ ਬਈਏ ਥੋੜੀ ਦੇਰ, ਸ਼ਾਂਤੀ ਹੈਗੀ ਇੱਥੇ, ਹਨਾ? ਹੈਗੀ ਸ਼ਾਂਤੀ।
ਮੈਂ ਤੈਨੂੰ ਕਹਿਣ ਦਿਆ ਵਾਂ ਵੀ ਜੇ ਤੂੰ ਝੂੜਾ ਝੂੜਾ ਕਰੀ ਜਾਂਦਾ ਵਾਂ, ਅਰਲੀ ਮਾਰਨਿੰਗ ਹੁੰਦੇ ਆ, ਹੈਂ, ਆਹੀ ਕੱਪੜੇ ਪਾ ਲਾਂਗੇ, ਏਡੀ ਕਿਹੜੀ ਗੱਲ ਆ।
ਸਵੇਰੇ ਸਵੇਰੇ ਆਵਾਂਗੇ ਪਰਨੇ। ਨਹੀਂ, ਮੈਂ ਤਾਂ ਨਹੀਂ ਪਾਉਣੇ, ਮੈਂ ਆਰਾਮ ਨਾਲ ਪਰਨੇ ਵੀ ਪਾਇਆ ਨਹੀਂ।
ਤੇ ਮੈਨੂੰ ਤੇ ਇਹ ਆ ਵੀ ਸਵੇਰੇ ਸਵੇਰੇ ਆ ਜਾਈਏ, ਇੱਕ ਤਾਂ ਸਨਰਾਈਜ਼ ਵੇਖ ਲਈਏ ਤੇ ਦੂਜਾ ਬੋਟ ਰਾਈਡ ਕਰ ਲਈਏ, ਫੋਟੋਆਂ ਫੇਰ ਸੋਹਣੀਆਂ ਆ ਜਾਣੀਆਂ ਈ। ਬੰਨ ਲਾਂਗੇ ਪੱਗਾਂ ਦੁਬਾਰਾ, ਕੀ ਹੋ ਗਿਆ ਵਾ?
ਮੇਰੀ ਸਵੇਰੇ ਕੋਈ ਫੋਟੋ ਵਾਲਾ ਕੰਮ ਨਹੀਂ, ਸਵੇਰੇ ਸਿਰਫ ਬੋਟ ਰਾਈਡ ਲੈਣਾ ਵਾ।
ਪੱਗਾਂ ਬੰਨ ਲਾਂਗੇ ਦੁਬਾਰਾ
ਜੋ ਤੂੰ ਚਾਹੁੰਦਾ ਬੜਾ ਉਹ ਨਹੀਂ ਹੋਣਾ ਹੈਗਾ, ਤੂੰ ਸਕੀਮਾਂ ਜਿਹੜੀ ਲਾਉਣ ਡਿਆ ਵਾ।
ਯਾਰ, ਫੋਟੋ ਬੜੀਆਂ ਸੋਹਣੀਆਂ ਹੋਣੀਆਂ ਇੱਥੇ, ਵੀਡੀਓ ਬੜੀਆਂ ਸੋਹਣੀਆਂ ਬਣਨੀਆਂ।
ਨਹੀਂ ਯਾਰ, ਬਸ ਬਸ ਚੱਲ ਜਾਂਗੇ ਸਵੇਰੇ, ਕਹਿਣ ਤੇ ਰਿਹਾ।
ਡਨ ਹੋ ਗਿਆ ਜੇ ਮੁੱਕਰਿਆ ਚਪੇੜਾਂ ਹੀ ਜੇ ਮੁੱਕਰਿਆ ਹੁਣ ਤੂੰ।
ਠੀਕ ਹੈ, ਕੋਈ ਨਾ।
ਹੁਣ ਮਿੱਤਰੋ ਅਸੀਂ ਸਵੇਰੇ ਇੱਥੇ ਫੇਰ ਆਵਾਂਗੇ ਲੇਕ, ਟਾਈਮ ਨਾਲ ਉੱਠਣਾ ਫਿਰ, ਇਹ ਨਹੀਂ ਵੀ ਹੁਣ ਕਹਿ ਤਾ ਤੇ ਸਵੇਰੇ ਤੂੰ ਕਹਾਂ ਮੈਂ ਨਹੀਂ ਸੌਂਦੇ ਮੈਨੂੰ,
ਹਾਂ, ਥੋੜਾ ਜਿਹਾ ਬੁਖਾਰ ਜਿਹਾ ਲੱਗਣ ਡਿਆ, ਬਸ ਠੀਕ ਹੋ ਜਾਏ, ਦਵਾਈ ਲੈਣੀ।
ਜਾ ਕੇ ਸੌਂ ਜਾਂਗੇ। ਇੱਥੇ ਜਿੰਨਾ ਚਿਰ ਹੈਗੇ ਆ ਥੋੜੀ ਰੀਝ ਪੂਰੀ ਕਰ ਲਈਏ ਆਪਣੀ,
ਚੱਲ ਉੱਠ ਕੇ ਹੌਸਪੀਟਲ ਚਲੀਏ ਹੁਣ।
ਠੀਕ ਹੈ ਮਿੱਤਰੋ। ਕੱਲ ਸਵੇਰੇ ਫਿਰ ਇੱਥੇ ਅਸੀਂ ਤੁਹਾਨੂੰ ਟੱਕਰਾਂਗੇ। ਇੱਥੇ ਆ ਕੇ ਅਸੀਂ ਇੱਕ ਤਾਂ ਬੋਟ ਰਾਈਡ ਕਰਨੀ ਆ, ਦੂਜਾ ਲੇਕ ਸਾਈਡ ਫੋਟੋ ਖਿੱਚਣੀਆਂ।
ਮਿੱਤਰੋ, ਨਜ਼ਰ ਕਰੀ ਮਾੜੀ ਲੱਗੀ ਹਿਸਾਬ ਨਾਲ। ਬਾਕੀ ਇਹਦੇ ਮੂਡ ਵਧੀਆ, ਫੋਟੋ ਸਹੀ ਆਉਂਦੇ, ਪਰ ਨਾ ਠੀਕ ਨਹੀਂ ਹੁੰਦਾ।
ਆਪਾਂ ਹੁਣ ਕਿੱਥੇ ਜਾਣਾ ਵਾ?
ਕੁਝ ਖਾਣੇ ਆ ਵੇਲ।
3b2 ਜਾਂਦੇ ਆ,
ਚਲੋ, ਖਾਣ ਪੀਣ ਹੋ ਗਿਆ ਤੇ ਵਧੀਆ।
ਕੈਫੇ ਹੈਗੇ ਆ, ਜਾ ਕੇ ਵੇਖਦੇ ਆ ਕੁਝ। ਹਾਈ ਗਾਇਸ, ਲੋ ਜੀ ਮਿੱਤਰੋ, ਆ ਗਏ ਆ 3b2, but ਇਹ 3b2 ਦੀ ਮੇਨ ਮਾਰਕੀਟ ਨਹੀਂ ਹੈਗੀ। ਅਸੀਂ ਆਏ ਪਹਿਲੀ ਵਾਰੀ ਆ, ਉਹ ਸਾਨੂੰ ਅੱਗੇ ਲਾ ਗਿਆ ਯਾਰ ਆਟੋ ਵਾਲਾ। ਹੁਣ ਇੱਥੇ ਸ਼ੋਪਸ ਤਾਂ ਹੈਗੀਆਂ ਵਾ, ਬਟ ਖਾਣ ਦੀਆਂ ਬਹੁਤ ਘੱਟ ਆ। ਬਟ ਤੁਹਾਨੂੰ ਲੱਗੀ ਭੁੱਖ ਤੇ ਮੈਂ ਇਹਨੂੰ ਕਹਿੰਦਾ ਇੱਥੋਂ ਰੋਲ ਐਕਸਪ੍ਰੈਸ ਤੋਂ ਕੁਝ ਖਾ ਲੈਂਦੇ ਪਹਿਲਾਂ, ਫਿਰ ਅਗਲੀ ਮਾਰਕੀਟ 'ਚ ਚੱਲ ਜਾਂਗੇ ਜਿਹੜੀ ਮੇਨ ਹੈਗੀ ਆ। ਹੈਂ, ਠੀਕ ਆ, ਕਰਾ ਫਿਰ ਜਿਹੜਾ ਕਰਾਉਣਾ ਹੀ ਕਰਾ ਲਾ
ਹੁਣ ਦੇਖਣ ਗਿਆ।
ਯਾਰ, ਫੋਟੋ ਖਿੱਚ ਕੇ ਵੇਖ ਲਾ, ਇੱਥੋਂ ਵੇਖ ਜੂਗਾ। ਠੀਕ ਆ, ਵੈਜ ਵਾਲੇ ਵੇਖਣਾ। ਹੁਣ ਮੇਬੀ ਮਿੱਤਰੋ ਥੋੜਾ ਜਿਹਾ Food Vlog ਹੋਵੇ, ਥੋੜਾ ਥੋੜਾ ਟੇਸਟ ਕਰਦੇ ਹਾਂ ਸਾਰਾ ਕੁਝ, ਇੱਕ ਇੱਕ ਪਲੇਟ। ਓਕੇ ਓਕੇ ਬ్రో। ਮਿੱਤਰੋ ਦੋ ਰੋਲ ਕਰਾਏ ਆ, ਇੱਕ ਆ ਚਾਂਪ ਵਾਲਾ, ਇੱਕ ਆ ਪਨੀਰ ਵਾਲਾ। ਖਾ ਕੇ ਦੱਸਦੇ ਹਾਂ ਸਵਾਦ ਆ ਕਿ ਨਹੀਂ। ਓਕੇ ਆ। ਸਵਾਦ ਆ, ਘੈਂਟ ਆ। ਬਸ ਮਿੱਤਰੋ ਨੂੰ ਪਨੀਰ ਵਾਲਾ ਖਾ ਕੇ ਦੱਸਦਾ ਵੀ ਇਹ ਸਵਾਦ ਆ ਕਿ ਇਹ ਸਵਾਦ ਆ। ਨਹੀਂ ਕਹਦਾ ਜ਼ਿਆਦਾ ਸਵਾਦ। ਉਹ ਭਰਾ ਇੱਧਰ ਆ ਮੇਰੇ ਜਾਨ, ਤੈਨੂੰ ਇੱਥੇ ਭਰਾ Amritsar ਵਾਲਾ ਹਿਸਾਬ ਨਹੀਂ ਗਾ, ਜ਼ੈਬਰਾ ਕ੍ਰੋਸਿੰਗ ਬ్రో, ਇੱਧਰੋਂ ਚੱਲੋ।
ਡਿੱਕਣ ਤੂੰ ਡਿੱਕਣ ਮੈਂ ਦਿਆ ਵਾ।
ਚਾਹ ਪੀਣ ਦਾ ਬੜਾ ਦਿਲ ਕਰਨ ਦਿਆ ਵਾ, ਸਮਝ ਨਹੀਂ ਆਉਂਦੀ ਕਿੱਥੋਂ ਪੀਏ, 24/7 ਜਾਂ ਦੇਸੀ ਅਰਬਨ ਚਾਏ।
ਕਿੱਥੋਂ ਪੀਣੀ ਹੈ?
ਤੇ ਉਧਰ ਹੈਗੀ ਆ Pav bhaji. ਪਹਿਲਾਂ Pav bhaji ਹੋ ਜੇ, ਇੱਕ ਪਲੇਟ ਨਾ ਟੇਸਟ ਕਰਨੀ ਆ ਸਿਰਫ, ਇੱਕੋ ਪਲੇਟ ਕਰਾ ਲਾ, ਠੀਕ ਹੈ। Pav bhaji ਕਰਾਓ ਮਿੱਤਰੋ। ਦੱਸ। ਹਾਂ ਮਿੱਤਰੋ, ਸ਼ੁਕਰ ਆ ਇੱਕ ਪਲੇਟ ਹੀ ਕਰਾਈ, ਕਿਉਂਕਿ ਸਾਨੂੰ ਪਤਾ ਨਹੀਂ ਸੀ ਵੀ ਇੱਥੇ ਪਾਓ ਚਾਰ ਦੇ ਦਿੰਦੇ ਆ।
ਹਾਂ, ਸਾਡੇ ਵੀ ਨਹੀਂ ਮਿਲਦੇ ਭਰਾ।
ਜਾਣ ਦੋ ਦਿੰਦੇ ਆ, ਡਿੱਕੀ ਆ ਤੈਨੂੰ ਦੋ ਦਿੰਦੇ ਆ ਨਾ ਸਿਰਫ।
ਬਸ ਨਹੀਂ।
ਦਿਲ ਬੜਾ ਇਹਨਾਂ ਦਾ ਮੈਂ ਸੁਣਿਆ।
Chandigarh love you.
Mohali bro, Mohali.
Mohali.
ਚੱਲ ਆ ਟੇਸਟ ਕਰ ਫਿਰ। ਫੜ ਮੈਂ ਕਰਾਂ ਬ్రో। Vlog ਕਿਹਦੇ ਆ, ਚੈਨਲ ਕਿਹਦਾ ਵਾ?
ਠੀਕ ਆ ਭਰਾ, ਤੇਰਾ ਹੀ ਆ।
ਠੀਕ ਹੈ ਨਾ?
ਆਪਾਂ ਫਿਰ ਕੱਲੇ ਆਇਆ ਕਰੋ ਹਰ ਜਗ੍ਹਾ, ਕੱਲੇ ਖਾਓ, ਫੋਨ ਰੱਖ ਕੇ ਨਾ ਕਰਿਆ ਕਰੋ।
ਮੈਂ ਤੈਨੂੰ ਪਤਾ ਪੂਰੀ ਗੱਲ ਨਹੀਂ ਸੁਣੀ ਤੂੰ। ਚੈਨਲ ਕਿਹਦਾ ਵਾ, Vlog ਕਿਹਦਾ ਵਾ, ਠੀਕ ਹੈ। ਤੇ ਤੈਨੂੰ ਬੁਰਕੀ ਕੌਣ ਖਵਾਊਗਾ? ਮੈਂ ਹੀ ਖਵਾਊਂਗਾ ਨਾ। ਐਵੇਂ ਦੱਸ ਗੁੱਸਾ ਕਾਹਦੀ ਗੱਲੋਂ ਕਰਦਾ? ਸਵਾਦ ਆ?
ਬਹੁਤ ਸਵਾਦ,
ਬਹੁਤ ਸਵਾਦ ਆ। ਥੋੜਾ ਜੈਨੂਅਨ ਰਿਵਿਊ ਦਿਆ ਕਰੋ ਤੁਸੀਂ ਤੇ। ਬਹੁਤ ਸਵਾਦ ਆ, ਹਰ ਗੱਲ ਨੂੰ ਬਹੁਤ ਸਵਾਦ ਕਹਿ ਦਿੰਦੇ ਜੇ।
ਸਵਾਦ ਹੈਗਾ ਯਾਰ।
ਸਵਾਦ ਹੈਗਾ ਵਾ, ਮਤਲਬ ਬਹੁਤ ਸਵਾਦ ਨਹੀਂ ਨਾ ਹੈਗਾ। ਚਪੇੜ ਮਾਰਾਂ ਤੇਰੇ।
ਇਹ ਸਵਾਦ ਆ।
ਮਿੱਤਰੋ ਖਾਓ ਯਾਰ, ਆਜੋ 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 ਆਜੋ। ਇੱਧਰ ਲਿਆ। ਮਸਾਲੇ ਵੇਖੋ ਲਾਏ ਇਹਨਾਂ ਨੇ, ਐ ਪੂਰੀ ਤਲੀ ਹੋਈ ਆ। ਆ ਲੱਗ ਵਿਖਾ, ਕੀ ਕਰਨ ਆ ਤੂੰ? ਵਿਖਾ ਸੀ ਮੈਂ ਮੀਨਾਕਾਰੀਆਂ ਕਿਹੜੀਆਂ ਕਰਨ ਦਿਆ ਵਾਂ। ਠੀਕ ਹੈ, ਹੁਣ ਇਹਦੇ ਉੱਤੇ ਆਣਗੇ ਪਿਆਜ਼। ਰੋਟੀ ਸਵਾਦ ਘੁਲਦੀ ਜਾਂਦੀ ਅੰਦਰ ਘੁਲਦੀ। ਆਲਾ ਆ ਜੇ ਮੇਨ ਮਾਰਕੀਟ 3b2, ਪੂਰੀ ਚਹਿਲ ਪਹਿਲ ਰੌਣਕ ਪੂਰੀ ਆ ਹਨਾ। ਇੱਥੇ ਆ ਕੇ ਫੀਲ ਆਈ ਥੋੜਾ। ਹਾਂ, ਆ ਸਾਰੀ ਮੇਨ ਮਾਰਕੀਟ ਆ। ਤੂੰ ਵੀਡੀਓ ਨਾ ਬਣਾਈ ਜਾ, ਆਈ ਜਾ ਅੱਗੇ ਅੱਗੇ। ਇੱਥੇ ਆਹੀ ਏਦਾਂ ਦੀਆਂ ਚੀਜ਼ਾਂ, ਸੋਹਣੀਆਂ ਚੀਜ਼ਾਂ ਜਾਣ, ਸੋਹਣੀਆਂ ਚੀਜ਼ਾਂ ਜਾਣ, ਬਟ ਕੁੜੀਆਂ ਲਈ। ਓਕੇ, ਸੋਹਣੀਆਂ ਚੀਜ਼ਾਂ ਨਾ, ਬਟ ਕੁੜੀਆਂ ਲਈ।
ਵੇਖਣਾ ਮੈਂ
ਤੂੰ ਕਿਹਦੇ ਵਾਸਤੇ ਵੇਖਣਾ
ਕੋਈ ਨਾ ਕਿਸੇ ਵਾਸਤੇ ਹੋਈ ਜਾਊਗੀ।
ਹੋਈ ਜਾਏਗੀ। ਕੀ ਕਰਨ ਦਿਆ ਵਾ?
ਉਧਰ
ਕਿੰਨਾਂ ਨੂੰ ਲੱਭਣ ਦਿਆ ਵਾ?
ਲੱਭਣਾ ਕਿੰਨੂੰ ਭਰਾ, ਘੁੰਮਣ ਫਿਰਨ ਆਏ।
ਘੁੰਮਣ ਫਿਰਨ ਵਾਲੀਆਂ ਹਰਕਤਾਂ ਨਹੀਂ ਤੇਰੀਆਂ, ਤੂੰ ਵੇਖਣਾ ਇੱਧਰ ਉੱਧਰ।
ਤੂੰ ਹੋਰ ਭਰਾ ਵੇਖੀ ਜਾਵਾਂ ਨਾ ਮੈਂ।
ਮੈਂ ਤਾਂ ਕਿ ਚਪੇੜਾਂ ਛੱਡ ਦੇਣੀਆਂ ਬਾਬੇ ਹੁਣ। ਮਿੱਤਰੋ ਬਾਬਾ, the main 3b2 point is here and ਇੱਧਰ is the other market ਜਿੱਥੋਂ ਅਸੀਂ ਕੁਝ ਵੀ ਨਹੀਂ ਲੈਣਾ।
ਇਹ
ਆਹ ਸਾਰੀ ਮਾਰਕੀਟ ਆ। ਆਹ ਵਾ ਮੇਨ 3b2 point ਜਿਹਦੇ ਕਰਕੇ ਮਾਰਕੀਟ ਫੇਮਸ ਆ।
ਹੁਣ ਚੱਲੀਏ ਮਿੱਤਰੋ। ਫਾਈਨਲੀ ਚਾਹ ਸਾਡੇ ਹੱਥਾਂ 'ਚ ਆ ਗਈ ਹੋਈ ਆ, ਪਰ ਬਹਿਣ ਨੂੰ ਜਗ੍ਹਾ ਨਹੀਂ ਮਿਲੀ। ਆਈ ਆ, ਆ ਜਾਓ ਭਰਾ, ਮਰਜ਼ੀਆਂ ਕਰਨੀਆਂ ਤੁਸੀਂ। ਆ ਵੇਖ, ਪਾਣੀ ਦੀਆਂ ਛਿੱਟਾਂ ਵਾ, ਇਹ ਮੀਂਹ ਪੈਣ ਦਿਆ ਵਾ, ਪੈ ਜਾਣਾ ਮੀਂਹ।
ਯਾਰ ਕਿ ਦੁਕਾਨ ਤੋਂ ਹੁੰਦਾ ਕੋਈ
ਜਾਨ, ਇੱਥੋਂ ਫੋਟੋ ਬੜੀ ਸੋਹਣੀ ਆਣੀ ਜੇ। ਜਾਨ ਜੀ, ਬੜੇ ਸੋਹਣੇ ਲੱਗਣ ਦੇ ਜੇ ਇੱਥੇ ਬੈਠੇ ਹੋਏ। ਮੈਂ ਝੂਠ ਨਹੀਂ ਮਾਰਦਾ ਹੁੰਦਾ ਮਿੱਤਰੋ। ਚਾਹ ਬੜੀ ਸਵਾਦ ਇੱਥੋਂ ਦੀ, ਸਵਾਦ ਆਣਾ ਜਮਾ ਹੀ ਘੈਂਟ। ਸੋਹਣੀ ਇੰਨੀ ਦੂਰ ਕੋ ਬੈਠੀ ਆ, ਉਹਦੇ ਵਾਂਗੂ ਲਾਗੇ ਹੋ ਥੋੜਾ। ਹੁਣ ਵਾਪਸ ਰੱਖੇ ਆ, ਫੜ। ਚਲੋ ਇਹਦਾ ਕੋਈ ਨੁਕਸਾਨ ਹੋਇਆ, ਫੜ ਟਿਸ਼ੂ, ਜੋ ਕਰ ਲੱਗਾ ਕਰ। ਮੈਂ ਮਿੱਤਰੋ ਗੱਲ ਕੀ ਕਰਨ ਆ ਵੀ ਮੈਂ ਖਾਣ ਲੱਗਾ ਕੁਝ ਤੇ ਮਗਰੇ ਪੈ ਗਿਆ ਵੀ ਨਹੀਂ, ਹਜੇ ਨਹੀਂ ਖਾਣਾ, ਮੈਨੂੰ ਨਹੀਂ ਭੁੱਖ ਹੈਗੀ, ਮੈਨੂੰ ਨਹੀਂ ਭੁੱਖ ਹੈਗੀ। ਤੈਨੂੰ ਵੀ ਖਵਾ ਦਾਂਗਾ, ਦੱਸ ਤੇ ਲੁਕਾ ਕੇ ਖਾਣਾ ਵਾ। ਫੜ ਇਹਨੂੰ, ਫੜ। ਇੰਨੇ ਆਪ ਮੈਨਿਊ ਪਿੱਛੇ ਕਰਦੇ ਕਰਦੇ ਨੇ ਮੇਰੀ ਚਾਹ ਰੋੜਤੀ ਇੱਥੇ। ਉਹ ਤਾਂ ਸ਼ੁਕਰ ਆ ਮੈਂ ਕਿ ਪੈਂਟ ਬਚ ਗਈ ਆ। ਤੁਹਾਨੂੰ ਵੈਸੇ ਨਾ ਮੈਂ ਕਹਿੰਦਾ ਵੀ ਸੱਚ ਹੀ ਕਹਿੰਦੇ ਲੋਕ ਕਈ ਵੀ, ਕਈ ਲੋਕੀ ਬਾਹਰ ਲਿਜਾਣ ਵਾਲੇ ਨਹੀਂ ਹੁੰਦੇ, ਉਹ ਇਹ ਲੋਕੀ ਨੇ।
ਆਹ ਤੇ ਵੇਖ ਲਈ ਕੀ ਮਸਾਲਾ
ਲਾਗੇ ਹੋ ਕੇ ਬਹਿ ਜਾ। ਹਾਂ,
ਨਹੀਂ ਬਣਾ ਭਰਾ।
ਬਣਾਓ ਭਰਾ, ਦੂਰੀਆਂ ਸਾਰੇ ਬਣਾ ਲਓ ਮੇਰੇ ਤੋਂ ਜਿੱਦਾਂ ਉਹਨੇ ਬਣਾਈਆਂ ਵਾ। ਰੋਟੀ ਨਹੀਂ ਖਾਣੀ, ਮੇਰਾ ਨਾ ਪਨੀਰ ਖਾਣ ਦਾ ਦਿਲ ਕਰਨ ਦਿਆ। ਮੈਂ ਵੇਖ ਲਿਆ ਕਿਸੇ ਦੀ ਪਲੇਟ ਚੋਂ, ਬੜਾ ਹੀ ਸੋਹਣਾ ਲੱਗਣ ਦਿਆ ਸੀ। ਤੂੰ ਦੱਸ ਹੁਣ। ਹਾਂ, ਬੋਲ,
ਵੇਖ ਹੁੰਦੇ।
ਬੋਲਦਾ ਨਹੀਂ ਆ। ਮਿੱਤਰੋ, ਹੁਣੇ ਬਿਜ਼ਨਸ ਆਈਡੀਆ ਵਾਸਤੇ ਗੱਲਾਂ ਹੁੰਦੀਆਂ ਸੀ। ਬੋਲ, ਕੀ ਕਹਿੰਦੇ ਆ? ਕਹਿੰਦਾ ਚਲੋ ਸਾਰਿਆਂ ਨੇ ਬਾਹਰ ਜਾਣਾ ਹੁੰਦਾ ਵਾ, ਬਟ ਸੋਚਿਆ ਤੇ ਨਹੀਂ ਹਜੇ ਕੁਝ। ਕਹਿੰਦਾ ਜੇ ਤੇ ਕਹਿੰਦਾ ਮੇਰਾ ਬਾਹਰ ਦਾ ਨਾਂ ਬਣਿਆ ਤੇ ਕਹਿੰਦਾ ਮੈਂ ਇਹੋ ਜਿਹੀ ਆਈਟਮ ਖੋਲਣੀ ਆ ਕੋਈ ਖਾਣ ਪੀਣ ਵਾਲੀ, ਤੇ ਕਹਿੰਦਾ ਆਈਡੀਆ ਇਹੋ ਜਿਹਾ ਹੋਊਗਾ ਵੀ ਚਾਹ ਚੂ ਵਾਲਾ। ਅੱਗੇ ਬੋਲ, ਕੀ ਕੀ ਬੋਲਿਆ ਜੀ?
ਹਾਂ, ਹੁਣ ਮੈਂ ਦੁਬਾਰਾ ਗੱਲ ਕੀ ਕਰਾਂ? ਪਹਿਲਾਂ ਲੋਕ ਕਰਾ ਕਰਨਾ ਤੂੰ ਬਲੌਗ ਯਾਰ ਆ ਬੜੀ ਗਲਤੀ ਦੀ ਗਲਤੀ ਹੈਗੀ ਆ।
ਉਹ ਜਾਣ, ਮੈਂ ਹਾਸੇ ਚ ਪੈ ਗਿਆ। ਬੋਲ ਬੋਲ, ਜਲਦੀ ਕਰ, ਮੀਂਹ ਪੈਣ ਦੇ, ਜਲਦੀ ਕਰ।
ਇਹ ਫੋਕਸ ਕਰ, ਇਹ ਸਿਰਫ ਫੋਕਸ ਕਰਦਾ ਹੱਸਣ ਨਾਲ ਬਸ, ਤੇ ਦੰਦ ਕੱਢਦੇ ਰਹੀ, ਇਹਨੇ ਵਲੋਗ ਨਹੀਂ ਵੇਖਣਾ
ਬੋਲ ਬੋਲ, ਮੈਂ ਹਾਸਾ ਨਿਕਲ ਜਾਣਾ ਫੇਰ।
ਯਾਰ। ਛੱਡ ਹੁਣ।
ਬੋਲ ਜਲਦੀ ਯਾਰ, ਪਾਗਲ ਹੋਇਆ ਮੈਂ ਵੇਖਣ ਦੇ ਤੈਨੂੰ।
ਕੁਛ ਨਹੀਂ ਸੋਚਿਆ ਕਿ ਚਲੋ ਆਪਾਂ ਹਦੇ ਕੰਮ ਕਰਨਾ ਕਿ ਚਾਹ ਚੂ ਵਾਲਾ, ਕਿਉਂਕਿ ਦੇਖੀ ਯਾਰ ਦੁਕਾਨ ਚੱਲਦੀ ਬਹੁਤ, ਜੇ ਚਾਹ ਤੇ ਮਿਲਦੇ ਤੇ ਆਪਾਂ ਸਸਤਾ ਕੰਮ ਰੱਖਣਾ ਉੱਥੇ ਹਨਾ।
ਹਾਂ ਹਾਂ, ਤੀਆਂ ਦਾ ਲਾਜ ਕੱਪ ਤੀਆਂ ਦਾ ਘਾਟੇ 'ਚ ਜਾਣਾ ਹੀ ਤੂੰ।
ਲਾਰਜ ਕਾ ਵੀ ਤੀਆਂ ਦਾ ਰੱਖਣਾ ਹੀ ਲਾਰਜ ਹੈਗਾ, ਨਹੀਂ ਸਮੋਲ ਰੱਖਣੀ ਨਹੀਂ ਨਾ ਆਪਾਂ, ਰੱਖਣੀ ਲਾਰਜ ਆ।
ਅੱਛਾ, ਅੱਗੇ। ਅੱਛਾ, ਹਾਂ
ਲਾਰਜ ਕੱਪ ਤੀਆਂ ਦਾ, ਡਬਲ ਡੈਕਰ ਕੇ ਬਰਗਰ ਹੋ ਗਏ 150 ਰੁਪਏ ਦੇ, ਐ ਸੋਹਣੇ ਜਿਹੇ ਤਿਆਰ ਹੋਣਗੇ। ਇਹ ਤੂੰ ਰੱਖਣਾ ਵੇਟਰ ਤੇ ਬੰਦਨੀ ਨੇ ਤੈਨੂੰ ਕਹਿਣਾ ਕੁੜੀਆਂ ਦੀ ਆਈਡੀ ਜਿਹੜੇ ਪੁੱਛ ਨਾਲ ਨਾਲ
ਹਾਂ, ਕਿੰਨੂੰ? ਅੱਛਾ ਅੱਛਾ,
ਐਹੀ ਪੱਗ ਪੁੱਗ ਟੋਰ ਟੂਰ ਪੱਗ ਪੁੱਗ ਬੰਨ ਕੇ ਆਉਣਾ ਵਾ।
ਮਤਲਬ ਕਿ ਮੈਂ ਵੇਟਰ ਹੋਊਂਗਾ ਤੇ ਮੈਂ ਇਦਾਂ ਹੀ ਟੋਰ ਕੱਢ ਕੇ ਉੱਥੇ ਆਰਡਰ ਲੈਣੇ ਆ।
ਯਾਰ ਉਹਨਾਂ ਦੇ ਵੇਟਰ ਦੇ ਖੁਸ਼ ਹੋਣਾ ਹੈਗਾ ਵਾ ਯਾਰ, ਇਹਦੇ ਵੇਟਰ ਕਿੰਨਾ ਸੋਹਣਾ ਹੈ।
ਏ ਯਾਰ, ਤੇ ਹੋਰ
ਇਸ ਤਰ੍ਹਾਂ ਹੀ ਬਸ ਸਸਤਾ ਸਮਾਨ ਰੱਖਣਾ ਤੇ ਸਿਰਫ 100 ਰੁਪਏ ਦੇ ਪੀਜ਼ੇ, ਏਡੇ ਏਡੇ ਹੈਵੀ ਚੀਜ਼ ਵਾਲੇ ਪੀਜ਼ੇ।
ਐਂਡ ਕਰਾਉਣੀ ਕੰਮ।
100-100 ਰੁਪਏ ਦੇ। ਲੱਗਦਾ ਮਿੱਤਰਾ ਤੂੰ ਕੰਮ ਆਪਣਾ 2 ਦਿਨਾਂ 'ਚ ਠੱਪ ਕਰਾਉਣਾ ਵਾ।
ਚਲੋ ਮਜ਼ਾਕ ਦੀ ਗੱਲ ਸਾਈਡ ਤੇ, ਖਾਣ ਪੀਣ ਦੇ ਕੰਮ 'ਚ ਬਹੁਤ ਕਮਾਈ ਹੈਗੀ ਹੈ।
ਤੇ ਕਰ ਲਾ ਸ਼ੁਰੂ।
ਸੋਚਿਆ ਤੇ ਇਹੀ ਵਾ ਜੇ ਨਾ ਕਿਤੇ ਬਣਿਆ ਪਰ ਖਾਣ ਪੀਣ ਦਾ ਕੰਮ ਯਾਰ ਸੱਚੀ ਖਾਣ ਪੀਣ ਦੇ ਕੰਮ 'ਚ ਨਾ ਇੰਨਾ ਕਿ ਮਾਰਜਨ ਬਹੁਤ ਜ਼ਿਆਦਾ ਵਾ, ਇੰਨਾ ਖਰਚਾ ਨਹੀਂ ਜਿੰਨੇ ਬੰਦਾ ਕਮਾਈ ਕਰ ਲੈਂਦਾ ਵਾ।
ਮੈਂ ਕਹਿੰਦਾ ਵੀ ਜਾ ਜਾ, ਆਈਡੀਆ ਤੈਨੂੰ ਮੈਂ ਦਿੰਦਾ ਵਾ, ਪੈਸੇ ਲਾ।
ਹੁਣ ਤੂੰ ਇਹੀ ਵੇਖ ਲੈ ਕਿ ਇਹ ਕੱਪ 40-50 ਦਾ ਹੋਊਗਾ ਇੱਕ, 40 ਰੁਪਏ ਦਾ ਦੁੱਧ ਹੀ ਕਿੱਲੋ ਮਿਲ ਜਾਂਦਾ ਮੇਰੇ ਖਿਆਲ ਨਾਲ।
40 ਦਾ
ਇਹ ਸੋਚ 80 ਰੁਪਏ ਦੁੱਧ ਨਾਲ ਕਿੰਨੀ ਚਾਹ ਬਣਾ ਲੇਗਾ ਤੂੰ?
40 40 80।
ਸਿਰਫ ਦੋ ਕੱਪ ਆ ਆਪਾਂ ਇੱਥੇ ਦਿਮਾਗ ਵਾਲਾ ਕਿ ਖਾਣ ਪੀਣ ਦੇ ਕੰਮ ਤੇ ਹਰ ਚੀਜ਼ ਇਤਨੀ ਹੈਗੀ
ਮੈਂ ਖੰਡ ਪੱਤੀ ਫਲੇਵਰ।
ਯਾਰ। ਕਿੰਨੀ ਲੱਗਦੀ ਹੋਊ, ਕਿੰਨੀ ਲੱਗਦੀ ਹੋਊ ਖੰਡ ਦੱਸ
ਜਾ ਪੁੱਛਿਆ ਉਹ ਬਾਈ ਖਲੋਤਾ ਵਾ, ਜਾ ਜਾ ਜਾ।
ਯਾਰ। ਆਪਾਂ ਕਿਹੜੀਆਂ ਗੱਲਾਂ ਲੱਗ ਪਏ ਉਹਨਾਂ ਦੀ ਦੁਕਾਨ ਤੇ ਪਾ
ਉਹਨਾਂ ਦੀ ਦੁਕਾਨ ਤੇ ਖਲੋ ਕੇ ਉਹਨਾਂ ਦੀ ਚਾਹ ਨੂੰ ਦਿੰਦੇ ਆ ਵੀ ਭਾਜੀ ਤੁਸੀਂ ਅੱਸੀਆਂ ਦਾ ਦੁੱਧ ਨੂੰ ਇੰਨੀ ਕੋ ਚਾਹ ਦੇਤੀ ਆ, ਦੱਸ।
ਲੋਕਾਂ ਦੇ ਦਿਲ ਜਿੱਤਣੇ ਗਏ, ਪੈਸੇ ਨਹੀਂ ਕਮਾਉਣੇ ਕਿ ਚੱਕੋ ਭੈਣ ਤੀਆਂ ਦੀਆਂ।
ਅਗਲਾ ਗੈਸ ਦਾ ਵਾਲੇ ਆਪਣੀ।
ਮੈਂ ਕਹਿੰਦਾ ਆਪਾਂ ਲੋਕਾਂ ਦੇ ਬਸ ਦਿਲ ਜਿੱਤਣੇ ਗਏ, ਕੋਸ਼ਿਸ਼ ਕਰਨ ਲੋਕਾਂ ਨੂੰ ਕਿ ਯਾਰ ਕਿੰਨਾ ਸਸਤਾ ਕਿੰਨਾ ਸਵਾਦ ਆ।
ਹਾਂ ਹਾਂ, ਪੈਸੇ ਨਹੀਂ ਜਿੱਤਨੇ, ਪੈਸੇ ਤੈਨੂੰ
ਪੈਸੇ ਯਾਰ ਕਿਹੜਾ ਨਾਲ ਲੈਣੇ, ਸਭ ਕੁਝ ਇੱਥੇ ਰਹਿਣਾ।
ਨਾਮ ਬਣਾਉਣਾ ਨਾਮ।
ਨਾ
ਜਾ ਉੱਥੇ ਨੱਚ ਹੁਣੇ 5 ਮਿੰਟ, ਮੈਂ ਗਾਣੇ ਲਾਉਣਾ, ਤੇਰਾ ਇਦਾਂ ਹੀ ਨਾਂ ਬੜਾ ਬਣ ਜਾਣਾ। 3b2 ਇੱਕ ਨਚਾਰ ਹੋਇਆ ਪੇਸ਼।
ਨਜ਼ਾਰਾ ਹੈਗਾ ਜਗਰਾੜ ਅਸਲ ਚ ਹੈਗਾ ਨੀ।
ਯਾਰ ਜੁਗਰਾਜ ਹੁੰਦਾ ਨਾ, ਬੜਾ ਮਜ਼ਾ ਆਉਣਾ ਸੀ ਯਾਰ। ਸਾਲਾ ਦੁਰ ਲਾਂਤ ਤੇਰੇ ਤੇ, ਘੁੱਗੂ ਬਣ ਕੇ ਬੈਠਾ ਘਰੇ।
ਆਰਾਮ ਨਾਲ ਜਿੰਮ ਲਾਉਣ ਦੇ ਬੈਠੇ।
ਇੱਕ ਵੱਡੀ ਜਿਹੀ ਲਾਂਤ ਪਾ ਦੇ ਦੇ।
ਵੱਡੀ ਲਾਂਤ ਨਹੀਂ, ਮੈਂ ਘਰੇ ਬੈਠਾ ਨਾ ਸਭ ਤੋਂ ਵੱਡੀ ਲਾਂਤ ਇਹੀ ਹੈਗੀ ਇਹਦੇ ਵਾਸਤੇ। ਮੰਜੇ ਤੇ ਬੈਠੇ ਮਿੱਤਰੋ, ਇਹ ਕਹਿੰਦਾ ਮੈਂ ਸੋਣਾ ਘੜੀ ਕੇ ਸਰਾਣਾ ਲਿਆਓ।
ਆਹ ਹੋ ਗਿਆ।
ਹਾਏ
ਮੀਂਹ ਪੈਣ ਦਿਆ ਉੱਤੋਂ। ਬਸ ਕਰ ਤੂੰ ਤੇ ਭਲਾਈ ਜਾਂਦਾ।
ਕੀ ਹੈ ਦੱਸ?
ਮਿੱਤਰੋ ਇੱਧਰ ਫਰੇਮ ਲਿਆ ਕੇ।
ਪ੍ਰੇਮ ਪ੍ਰੇਮ ਪ੍ਰੇਮ।
ਓਏ ਯਾਰ ਬਾਬੇ ਯਾਰ, ਹੱਦ ਹੋ ਗਈ ਇਹ ਤਾਂ। ਮਿੱਤਰੋ ਮੈਂ ਤੁਸੀਂ ਵੇਖਿਆ ਨਾ ਲਾਸਟ ਕਲਿੱਪ ਤੇ ਮੈਂ ਲੰਮੇ ਪਿਆ ਤੇ ਉਹ ਸਾਫ਼ ਕਰਨ ਆਏ ਟੇਬਲ ਤੇ, ਕਹਿੰਦੇ ਸਰ ਆ ਚੁੱਕਿਓ ਸਮਾਨ, ਸਾਡੇ ਫੋਨ ਫੋਨ ਪਿਆ ਹੀ। ਸਾਲੇ ਨੇ ਕਾਪੀ ਭਜਵਾ ਤੇ ਹੁਣ ਫੋਟੋ ਕਿੰਨਾ ਖਿੱਚਣੀ ਆ ਹੈ।
ਮੈਂ ਤਾਂ ਹੀ ਕਿਹਾ ਕਿ ਫਿਰ ਵਿੱਚ ਚਾਹ ਰੱਖੋ, ਵਿੱਚ ਚਾਹ ਹੋਊਗੀ ਤੈਨੂੰ ਪਤਾ ਹੋਊ, ਉਹਨੂੰ ਪਤਾ ਹੋਊਗਾ ਚਾਹ ਪੀਂਦੇ ਕਿ ਹੁਣ ਤੂੰ ਕਹਿੰਦਾ ਹੀ
ਚਾਰ ਕੋਈ ਤੇ ਯਾਰ ਦੱਸ, ਪਾਗਲ ਹੈਗਾ ਯਾਰ ਤੂੰ। ਤੇ ਦੱਸ ਸ਼ਦਾਈਆ ਇੱਕ ਨੰਬਰ ਦਿਆ, ਤੂੰ ਕਹਿ ਨਹੀਂ ਸਕਦਾ ਵੀ ਹਾਂ ਉਹਨੂੰ ਕਹਿ ਦਿੰਦਾ ਯਾਰ ਫੋਟੋ ਖਿੱਚਣੀ ਰੁਕ ਜਾ।
ਜਾਣੇ ਦਿਮਾਗ ਹੈਗਾ ਆ। ਅਗਲੇ ਕੱਪ ਲੈ ਚੁੱਕ ਕੇ ਆਈ। ਮੈਂ ਕਹਿੰਦਾ ਵਾ ਕਿ ਮੇਰਾ ਨਾ ਪੈਸਾ ਕਰੋ ਨਾ ਤੁਸੀਂ
ਮੈਂ ਭਰਾ ਹੋਰ ਚਾਹ ਪੀਣ ਲੱਗਾ, ਮੇਰਾ ਦਿਲ ਸੱਚੀ ਕਰਨ ਦਿਆ।
ਪਾਗਲ ਹੋ ਗਿਆ ਮੈਂ
ਹਾਂ ਮਿੱਤਰੋ ਮੈਂ ਇੱਕ ਹੋਰ ਕੱਪ ਕਰਾ ਕੇ ਆਉਣ ਲੱਗਾ ਚਾਹ ਦਾ, ਮੇਰਾ ਦਿਲ ਵੀ ਕਰਨ ਦਿਆ ਵਾ, ਦੂਜਾ ਫੋਟੋਆਂ ਵੀ ਰਹਿੰਦੀਆਂ ਅੱਜ ਸਾਡੀਆਂ, ਕਰਾ ਲੈਂਦਾ ਵਾ।
ਘਰੇ ਚਾਹ ਪੀਣੀ ਤੇ
ਮੈਂ ਪੀਣੀ ਆ, ਤੂੰ ਪੀਣੀ ਹੋਊਗੀ ਪੀ ਲਈ ਭਰਾ, ਤੇਰੀ ਮਰਜ਼ੀ, ਮੇਰਾ ਦਿਲ ਕਰਦਾ ਵਾ। ਬੜੀ ਸਵਾਦ ਸੀ ਚਾਹ ਭਰਾ, ਬਹੁਤ ਸਵਾਦ ਸੀ।
ਅੰਦਰ ਕਰਾ ਲੈ
ਲੋ ਵੀ ਮਿੱਤਰੋ ਇੱਕ ਹੋਰ, ਇੱਕ ਹੋਰ ਸਿਰਫ ਫੋਟੋਆਂ ਲਈ।
ਸਿਰਫ ਫੋਟੋਆਂ ਲਈ।
ਹਾਂ ਚਾਹ ਕਹਿ ਦੇ ਯਾਰ, ਚੱਲ ਕਹਿ ਦੇ।
ਇੱਕ ਮਿੰਟ, ਫੋਨ ਦੀ ਫੋਨ ਦੀ ਇੱਕ ਮਿੰਟ ਆਪਣਾ ਫੋਟੋ ਖਿੱਚਣੀ।
ਹਾਂ। ਕੀ ਕਰਨਾ ਫੋਨ? ਓਏ ਯਾਰ।
ਮੈਂ ਦੇਖੋ ਨਾ ਸੋਹਣੇ ਹੁੰਦੇ ਇਹ ਆ।
ਮਿੱਤਰੋ, ਪਤਾ ਨਹੀਂ ਕਿਹੜੀ ਚੁੰਬਕ ਲੱਗੀ 3b2 ਨੂੰ ਤੇ ਸਾਨੂੰ ਪਤਾ ਨਹੀਂ ਕਿਹੜੇ ਲੋਹੇ ਲੱਗੇ ਆ। ਇੱਥੋਂ ਹੀ ਹਿੱਲੇ ਹੀ ਨਹੀਂ ਕਿੰਨਾ ਜਦੋਂ ਹੁਣ ਉੱਠੇ ਆ।
ਇੰਨੀਆਂ ਸੋਹਣੀਆਂ ਫੋਟੋ ਖਿੱਚੀਆਂ ਨੇ, ਜ਼ਿਆਦਾ ਹੀ ਹੋ ਗਿਆ।
ਘੱਟੋ ਘੱਟ ਅਸੀਂ ਘੰਟਾ ਲਾਇਆ ਇੱਥੇ ਕਰਨ ਤੇ ਦੋ ਚਾਵਾਂ ਪੀਤੀਆਂ ਬਸ। ਮੈਂ ਦੋ ਪੀਤੀਆਂ, ਤੂੰ ਇੱਕ ਪੀਤੀ ਆ। ਪਰ ਇੱਥੇ ਜੋ ਸਕੂਨ ਮਿਲਿਆ ਨਾ ਬਹਿ ਕੇ ਵੀ ਗੱਲਾਂ ਬਾਤਾਂ ਜੋ ਹੋ ਗਈਆਂ ਨਾ, ਉਹ Vlog 'ਚ ਨਹੀਂ ਕਰ ਸਕਦੇ ਆਪਾਂ। ਉਹ ਗੱਲਾਂ Vlog 'ਚ ਨਹੀਂ ਕਦੀ ਕਰ ਸਕਦੇ ਜੋ ਇੱਥੇ ਆਪਾਂ ਇਕੱਲਿਆਂ ਨੇ ਬਹਿ ਕੇ ਕੀਤੀਆਂ।
ਇੱਕ ਜਿਹੜਾ ਓਨਰ ਹੈਗਾ ਨਾ, ਪਰ ਸੁਭਾਅ ਬੜਾ ਵਧੀਆ ਸੀ।
ਹਾਂ, ਇੱਕ ਜਿਹੜਾ ਉੱਥੇ ਯਾਰ ਓਨਰ ਹੈ ਨਾ, ਐਡਾ ਵਧੀਆ ਸੁਭਾਅ ਨਾ, ਜੇ ਮੇਰਾ Vlog, ਚਲੋ ਕਿੱਥੇ ਵੇਖਣਾ ਕਿਸੇ ਨੇ Vlog ਮੇਰਾ, ਪਰ ਓਨਰ ਦਾ ਸੁਭਾਅ ਬਹੁਤ ਵਧੀਆ ਸੀ ਯਾਰ। ਮਿੱਤਰੋ, ਰਾਤ ਦੇ 11:30 ਵਜੇ ਆ ਤੇ ਰੌਣਕ ਵੇਖੋ ਇਦਾਂ ਜਿਵੇਂ 5 ਵਜੇ ਹੁੰਦੇ ਆ। ਤੇ ਸਾਡਾ ਦਿਲ ਹੀ ਨਹੀਂ ਕਰਨ ਦਾ ਇੱਥੋਂ ਨਿਕਲਣ ਦਾ, ਬਟ ਚਲੋ ਸਵੇਰੇ ਜਲਦੀ ਉੱਠ ਕੇ ਆਪਾਂ ਸਨਰਾਈਜ਼ ਵੀ ਦੇਖਣਾ ਵਾ ਤੇ ਹੁਣ ਇੱਥੋਂ ਜਾਣਾ ਪੈਣਾ।
ਚਲੋ ਚੱਲਾਂਗੇ ਤੇ ਚੱਲੇ ਆਪਾਂ।
ਤੇ ਹੁਣ ਚੱਲੇ ਆ ਆਪਾਂ ਹੋਟਲ।
ਮੈਂ ਸਕਿੱਪ ਦੇ ਪੈਸੇ ਦੇਣੇ ਅਜੇ, ਬੜੇ ਪੈਸੇ ਲੱਗ ਗਏ।
ਮੈਂ ਰਹਿਣ ਦੇ ਭਰਾ, ਮੈਂ ਨਹੀਂ ਮੰਗੇ ਤੇਤੋਂ। ਮਿੱਤਰੋ, ਘਰੋਂ ਪੈਸੇ ਮੰਗਵਾਉਂਦੇ ਆ ਤੇ ਜਸਕਿਰਤ ਦੇ ਪੈਸੇ ਦੇਣੇ ਆ ਮੈਂ। ਤੇ ਫੋਲੋ ਹੀ ਕਰ ਲੈ ਜੇ ਇੰਨੀ ਪਸੰਦ ਹੀ ਤੇ। ਫੋਲੋ ਨਹੀਂ ਕਰਨਾ, ਸਟਾਕ ਕਰਨਾ ਪੂਰਾ। ਮਿੱਤਰੋ, ਸਟਾਕਰ ਹੈਗਾ ਜੀ ਆ। ਲੋ ਜੀ ਮਿੱਤਰੋ, ਫਾਈਨਲੀ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਆ। ਹੁਣ ਇੱਥੋਂ ਬਸ ਪਾਣੀ ਦੀ ਬੋਤਲ ਫੜਨੀ ਆ ਇੱਕ, ਮਿਲ ਜਾਵੇ ਫਿਰ ਅਸੀਂ ਜਾਈਏ hotel.
ਚੱਲਿਆ ਵਾ
Last night in Chandigarh.
ਤੇ ਕੱਲ ਫੇਰ ਵਾਪਸੀ ਆ ਤੇ Chandigarh ਮਿਸ ਕਰਾਂਗੇ।
ਕੱਲ ਵਾਪਸੀ ਜੱਟਾਂ ਦੀ। ਮਿਸ ਤਾਂ ਕਰਾਂਗੇ।
ਇਹ
ਅੱਜ ਦਾ ਦਿਨ ਬਹੁਤ ਘੈਂਟ ਗਿਆ।
ਪਤਾ ਨੀ ਲੱਗਾ ਮਿੱਤਰੋ, 4 ਦਿਨਾਂ ਟਿੱਕੇ ਮਿਲਾਂਗੇ ਹੁਣ ਤੇ।
ਉਹ ਜਾਣੇ ਤੇ ਰੈੱਡ ਲਾਈਟ ਏਰੀਆ ਸੁਣਿਆ ਤੇ ਗ੍ਰੀਨ ਲਾਈਟ ਏਰੀਆ ਵਾ। ਹੈ ਕੀ ਚੀਜ਼ ਵੇਖੀਏ ਜਾ ਕੇ। ਮਿੱਤਰੋ, ਫਾਈਨਲੀ ਪਾਣੀ ਮਿਲ ਗਿਆ, ਹੱਥਾਂ 'ਚ ਆ ਗਿਆ ਸਾਡੇ ਕੋਲ ਗ੍ਰੀਨ ਲਾਈਟ ਏਰੀਆ ਚੋਂ।
ਗਰੀਬ ਪਾਣੀ ਮਿਲਦਾ ਹੀ, ਸ਼ਰਾਬੀ ਨੇ ਮਾੜੇ ਨਹੀਂ ਹੁੰਦੇ ਹੈਗੇ।
ਚੱਲ
ਐਂਡ ਤੇ ਆਪਣੇ ਸ਼ਰਾਬੀ ਭਾਈ ਕੰਮ ਹੈ। ਆ ਸਾਲੇ ਸਾਰੇ ਸੋਫੀ ਸੁੱਤੇ ਮੇਰੇ ਘਰਾਂ ਦੇ।
ਸ਼ਰਾਬਾਂ ਪੀਂਦੇ।
ਇਹਨਾਂ ਨੇ ਪਤਾ ਰਾਤੀ ਪਾਣੀ ਪਾਣੀ ਮਿਲ
ਓਏ ਜਾਣ।
ਕੀ ਹੈ। ਓ ਮਾਈ, ਕੀ ਕਰਨੇ ਵੇ ਨਵਾਂ ਕੰਮ ਆ ਗਿਆ।
ਲੈਣੇ ਲੈਣੇ ਨਹੀਂ ਸੋਹਣੇ ਲੱਗੇ ਮੈਨੂੰ। ਮਿੱਤਰੋ, ਜੇ ਜਿਮ ਮਿਸ ਕਰਦਾ ਹੋਇਆ ਆਪਣਾ ਮਝੈਲ ਵੀਰ। Bicep, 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 tricep ਹੁਣ।
ਪੈਸਾ ਪਾ ਗਿਆ।
ਹਾਂ, ਚੱਲ ਹਾਏ। ਹਾਂ ਮਿੱਤਰੋ, ਅੱਜ ਦਾ ਦਿਨ ਬੈਸਟ ਹੀ ਹਨਾ।
ਬੈਸਟ।
ਦਿੱਲੀ ਦੇ 2 ਦਿਨ ਹੋ ਜਾਣ ਭਾਵੇਂ, Chandigarh ਦਾ ਕੱਲ ਵਾਲਾ ਦਿਨ ਹੋਵੇ, ਸਾਰੇ ਅੱਜ ਦੇ ਦਿਨ ਤੋਂ ਥੱਲੇ ਹੀ ਆ ਹਨਾ। ਅੱਜ ਦਾ ਦਿਨ ਪੂਰਾ ਘੈਂਟ ਗਿਆ, ਮਜ਼ਾ ਆਇਆ ਸਿਰਫ।
ਇਹ ਲੈ ਲਓ ਵੀ ਰਾਤ
ਅੱਛਾ, ਆਪਾਂ ਨਿਕਲੇ ਵੀ ਲੇਟ, ਠੀਕ ਆ, 5 ਵਜੇ, 5 ਵਜੇ ਅਸੀਂ ਉੱਥੋਂ ਘੁੰਮਣਾ ਸ਼ੁਰੂ ਕੀਤਾ ਵਾ।
ਸ਼ਾਮੀ ਮਿੱਤਰੋ 5:30 ਵਜੇ ਨਿਕਲੇ ਕਮਰੇ ਚ ਆਪਾਂ 5:30 ਵਜੇ।
ਉਸ ਤੋਂ ਪਹਿਲਾਂ ਨੀਂਦ ਹੀ ਪੂਰੀ ਕੀਤੀ, 5 ਵਜੇ ਘੁੰਮਣਾ ਸ਼ੁਰੂ ਕੀਤਾ ਅਸੀਂ ਤੇ ਇੰਨਾ ਸੋਹਣਾ ਦਿਨ ਗਿਆ ਸਾਡਾ, ਨਜ਼ਾਰਾ ਹੀ ਆ ਗਿਆ।
ਮਿੱਤਰੋ ਕੱਲ੍ਹ ਪਰ ਬਹੁਤ ਖੱਜਲ ਹੋਇਆ ਆਪਾਂ ਕੱਲ੍ਹ ਤੇ।
ਬਟ ਹਾਂ, ਅਗਲੀ ਵਾਰੀ ਅਸੀਂ ਜਦੋਂ ਆਏ, ਅਸੀਂ Mohali ਵਾਲੀ ਸਾਈਡ ਰੁਕਣਾ, ਠੀਕ ਆ। Chandigarh ਤੋਂ ਮਨ ਅੱਕ ਗਿਆ ਮੇਰਾ ਥੋੜਾ ਜਿਹਾ। ਕੀ ਪਤਾ ਖੁੱਲਾ ਹੀ ਹੋਵੇ, ਗੱਲਾਂ ਹੋੜਾ ਹੀ ਲੱਗਾ ਜਾਨ, ਖੁੱਲਾ ਹੀ।
ਆ ਜੀ ਅੰਦਰ ਦਾ ਵੇਖੀਏ।
ਲਿਫਟ ਬੰਦ ਹੋ ਗਈ ਹੋਈ ਮਿੱਤਰੋ।
ਹਾਂ, ਤੇ ਸਵੇਰੇ ਬੰਦ ਕਿੰਨੇ ਵਜੇ ਕਿੱਧਰ ਮੈਂ ਗਿਆ ਵਾਂ।
ਚੱਲ ਰੌਲਾ ਨਾ ਪਾ, ਵਿਚਾਰੇ ਸੁੱਤੇ ਹੋਣੇ ਆ। ਹੌਲੀ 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 ਭਰਾਵਾ, ਉਹਨਾਂ ਨੂੰ ਫੀਲ ਕਰਾ ਵੀ ਚੋਰ ਰਹੇ ਆ। ਪਾਵਰ ਬੈਂਕ ਬਹੁਤ ਕੰਮ ਹੁੰਦਾ ਏ, ਟਿੱਡਾ ਜਿਹਾ।
Vlogger ਹੀ ਜਾਣ ਗਏ।
ਚੰਗਾ ਮਿੱਤਰੋ, ਕੱਲ ਮਿਲਦੇ ਆ, ਇੱਥੇ Vlog ਸ਼ੁਰੂ ਹੋ ਜਾਏਗਾ ਤੇ ਟਾਟਾ ਬਾਏ ਬਾਏ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਇੱਥੇ ਬੋਟਿੰਗ ਬੂਟਿੰਗ ਨਹੀਂ, ਡੋਂਕੀ ਲਾਉਣ ਆਏ ਆ, ਠੀਕ ਆ। ਆਹ ਬਾਰਡਰ ਆ, ਅੱਗੇ ਟੱਪ ਕੇ ਅਸੀਂ ਪਹਾੜਾਂ ਵੱਲ ਨੂੰ ਚੱਲ ਜਾਣਾ ਵਾ।
ਸਾਹਮਣੇ ਜੰਗਲ ਮੈਕਸੀਕੋ ਦੇ।